ਮੇਰਾ ਨਾਮ ਵਿਜੇ ਸਿੰਘ ਹੈ ਜੀ।
ਕਿੱਥੇ ਰਹਿੰਦੇ ਹੋ?
ਮੈਂ ਲੇਬਰ ਕਲੋਨੀ ਗੇਟ ਕੀ ਮੈਂ ਰਹਿਣਾ ਹੈ।
ਤੇ ਕੀ ਗੱਲਬਾਤ ਹੋਈ ਜਿਹੜੀ ਗੱਡੀ ਨੂੰ ਅੱਗ?
ਸਰ, ਮੈਂ ਨਾ ਰਾਤੀ 12 ਵਜੇ ਸਵਾਰੀ ਲਾ ਕੇ ਆਇਆ ਸੀ, ਡ੍ਰੌਪ ਕਰਕੇ ਜੰਡਿਆਲੇ ਡ੍ਰੌਪ ਕਰਕੇ ਆਇਆ। ਅਕਸਰ ਮੇਰੀ ਗੱਡੀ ਇੱਥੇ ਰੋਜ਼ ਲੱਗਦੀ ਹੈ ਡੇਲੀ, ਬਿਨਾਗਾ ਕੈਮਰੇ ਲੱਗੇ ਹੋਏ ਬਗੈਰਾ। ਇੱਥੇ ਰੋਜ਼ ਮੇਰੀ ਗੱਡੀ ਲੱਗਦੀ। ਪਹਿਲਾਂ ਮੈਂ ਪੁਰਾਣੀ ਗੱਡੀ ਚਲਾਉਂਦਾ ਸੀ, ਛੋਟੀ ਗੱਡੀ, ਉੱਤੇ ਮੈਂ ਡਰਾਈਵਰ ਰੱਖਿਆ ਹੋਇਆ, ਠੀਕ ਹੈ। ਛੋਟੀ ਗੱਡੀ, ਉਹ ਗੱਡੀ ਮੇਰੀ ਪਹਿਲਾਂ ਪੁਰਾਣੀ ਸੀ। ਮੈਂ 2 ਮਹੀਨੇ ਤੋਂ ਨਵੀਂ ਗੱਡੀ ਲਈ ਹੈ, 2-3 ਮਹੀਨੇ ਹੋ ਗਏ ਮੈਂ ਨਵੀਂ ਗੱਡੀ ਲਈ ਹੈ। ਗੱਡੀ ਮੇਰੀ ਅਕਸਰ ਇੱਥੇ ਹੀ ਲੱਗਦੀ ਹੈ। ਪਤਾ ਨਹੀਂ ਲੋਕਾਂ ਕੋ ਦੇਖ ਕੇ ਜਰੀ ਨਹੀਂ ਗਈ ਤੇ ਉਹਨਾਂ ਨੇ ਆਣ ਕੇ ਇੱਥੇ ਅੱਗ ਲਾਤੀ। ਦੋ ਅਣਪਛਾਤੇ ਲੜਕੇ ਆਏ ਆ, ਉਹਨਾਂ ਨੇ ਗੱਡੀ ਦੇ ਉੱਤੇ ਤੇਲ ਪਾ ਕੇ ਅੱਗ ਲਾਤੀ ਹੈ ਤੇ ਸਾਨੂੰ ਇਨਸਾਫ ਚਾਹੀਦਾ ਪੁਲਿਸ ਤੋਂ।
ਕਿੰਨਾ ਚਿਰ ਹੋ ਗਿਆ ਇੱਥੇ ਗੱਡੀ ਚਲਾਉਂਦੇ ਨੂੰ ਤੁਸੀਂ, ਤੇ ਗੱਡੀ ਨਵੀਂ ਸੀ?
ਹਾਂਜੀ, ਗੱਡੀ ਤੇ ਨਵੀਂ ਹੀ ਸਰ ਹਲੇ।
ਤੇ ਪਹਿਲੀ ਗੱਡੀ ਕਿੰਨਾ ਚਿਰ ਹੋ ਗਿਆ ਇੱਥੇ ਖੜੀ ਨੂੰ?
ਪਹਿਲੇ ਤੇ ਸਾਨੂੰ 4-5 ਸਾਲ ਹੋ ਗਏ ਗੱਡੀ ਖੜੀ ਕਰਦੇ।
ਕਦੀ ਇਹੋ ਜਿਹੀ ਵਾਰਦਾਤ?
ਕੋਈ ਇਦਾਂ ਦੀ ਵਾਰਦਾਤ ਨਹੀਂ, ਕੋਈ ਗੱਡੀ ਨੂੰ ਝਰੀਟ ਤੱਕ ਨਹੀਂ ਕਦੀ ਲੱਗੀ ਜੀ।
ਆ ਹੁਣ ਨਵੀਂ ਗੱਡੀ ਲਈ?
ਇਹ ਹੁਣ ਨਵੀਂ ਗੱਡੀ ਲਈ ਸੀ।
ਨਵੀਂ ਗੱਡੀ ਦਾ ਕੰਮ ਕਰ
ਨਵੀਂ ਗੱਡੀ ਦਾ ਲੋਕਾਂ ਕੋ ਵੇਖ ਕੇ ਜਰਿਆ ਨਹੀਂ ਗਿਆ ਜੀ।
ਕਿੰਨਾ ਕੁ ਨੁਕਸਾਨ?
ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ।
ਇਹ ਤੇ ਸ਼ੱਕ ਹੈਗਾ ਜਾਂ ਕੋਈ ਪੁਰਾਣੀ ਰੰਜਿਸ਼ਬਾਜੀ ਹੈਗੀ ਜਿਹੜਾ
ਨਹੀਂ, ਕੋਈ ਨਾ ਕੋਈ ਰੰਜਿਸ਼ਬਾਜੀ ਨਹੀਂ, ਕਦੀ ਲੜਾਈ ਝਗੜਾ ਕੀਤਾ ਨਹੀਂ ਇਦਾਂ ਦਾ ਕੋਈ ਕੰਮ।
ਅੱਛਾ।
ਹਾਂਜੀ।
ਮਿਹਨਤੀ ਕਰਦੇ ਹੋ ਤੇ ਕੀ ਲੱਗਦਾ ਕਿ ਟੈਕਸੀ ਦਾ ਕੰਮ?
ਹਾਂਜੀ ਹਾਂਜੀ ਹਾਂਜੀ। ਆਪਣੀਆਂ ਗੱਡੀਆਂ, ਟੈਕਸੀ ਦਾ ਕੰਮ ਹੈ ਆਪਣਾ ਸਾਰਾ। ਹਾਂਜੀ ਹਾਂਜੀ।
ਕੀ ਲੱਗਦਾ ਕਿ ਇਹ ਵੀ ਕਿਸੇ ਕੋ ਵੇਖ ਕੇ ਜਰਿਆ ਨਹੀਂ ਜਾਂ ਕੋਈ ਨਵੀਂ ਗੱਡੀ ਲਈ?
ਹਾਂਜੀ, ਲੋਕਾਂ ਕੋ ਵੇਖ ਕੇ ਜਰਿਆ ਨਹੀਂ ਗਿਆ। ਬੜੇ ਚਿਰ ਦੇ ਲੋਕੀ ਛੱਡਦੇ ਆ ਤੇ ਵੇਖ ਕੇ ਜਰਿਆ ਨਹੀਂ ਗਿਆ ਤੇ ਕਿਸੇ ਨੂੰ ਭੇਜ ਕੇ ਜਾਂ ਆਪ ਆਏ ਆ, ਅੱਗ ਲਾ ਕੇ, ਮੂੰਹ ਬੰਨ ਕੇ ਅੱਗ ਲਾ ਗਏ। ਸਾਨੂੰ ਚਾਹੀਦਾ ਪੁਲਿਸ ਕੋਲ ਇਨਸਾਫ ਚਾਹੀਦਾ ਆਪਾਂ ਨੂੰ।
ਹੁਣ ਪੁਲਿਸ ਨੂੰ ਕੰਪਲੇਂਟ ਕੀਤੀ?
ਹਾਂਜੀ, ਪੁਲਿਸ ਕੰਪਲੇਂਟ ਕੀਤੀ ਆ ਆਪਾਂ। ਸਵਿੰਦਰ ਸਿੰਘ ਜੀ ASI ਆ, ਉਹ ਮੌਕਾ ਵੇਖ ਕੇ ਗਏ ਆ ਰਾਤੀ ਵੀ, ਤੇ ਹੁਣ ਥੋੜਾ ਜਿਹਾ ਡਿਊਟੀ ਤੇ ਆਏ ਨਹੀਂ ਆ, ਤੇ ਉਹ ਕਹਿੰਦੇ ਕਿ ਆ ਕੇ ਤੇ ਆਪਾਂ ਮੌਕਾ ਵੇਖ ਕੇ ਫੇਰ ਜਾਂਦੇ ਹਾਂ, ਫਿਰ ਆਪਾਂ ਕੰਪਲੇਂਟ ਦਿੰਦੇ ਆ।
ਰਾਜ ਕੌਰ ਜੀ।
ਤੇ ਕੀ ਗੱਲਬਾਤ ਹੋਈ ਜਿਹੜੀ ਗੱਡੀ ਨੂੰ?
ਮੇਰਾ ਬੇਟਾ ਆਇਆ 1:30 ਵਜੇ ਨਾਲ।
ਹਾਂਜੀ।
1:30 ਵਜੇ ਨਾਲ ਆ ਕੇ ਅਜੇ ਘਰੇ ਸੁੱਤਾ ਵਾ, ਟੈਕਸੀ ਡਰਾਈਵਰ ਹੈਗੇ। ਆ ਕੇ ਡਰਾਈਵਰ ਤੋਂ ਕਰਕੇ ਆਏ ਆ ਡਰੋਪ ਤੇ ਆ ਕੇ ਬੂਹਾ ਖੜਕਾਇਆ, ਮੈਂ ਬੂਹਾ ਖੋਲਿਆ, ਬੱਚਾ ਅਜੇ ਆ ਕੇ ਸੁੱਤਾ ਹੀ ਆ। ਤੇ ਘੰਟੇ ਬਾਅਦ, ਅੱਧੇ ਘੰਟੇ ਬਾਅਦ ਕਿ ਗਵਾਂਢੀਆਂ ਨੇ ਰੌਲਾ ਪਾਤਾ ਵਾ ਵੀ ਤੁਹਾਡੀ ਗੱਡੀ ਕੋ ਅੱਗ ਲੱਗ ਗਈ ਆ। ਅਸੀਂ ਬਾਹਰ ਆ ਕੇ ਦੇਖਿਆ, ਮੈਂ ਬੇਟੇ ਕੋ ਬਾਅਦ ਚ ਉਠਾਇਆ, ਪਹਿਲਾਂ ਮੈਂ ਦੇਖਿਆ ਆ ਕੇ ਵੀ ਅੱਗ ਲੱਗੀ ਗੱਡੀ ਨੂੰ। ਬੇਟਾ, ਤੇਰੀ ਗੱਡੀ ਕੋ ਅੱਗ ਕੈਸੇ ਲੱਗ ਗਈ? ਉਹਨਾਂ ਮੈਨੂੰ ਪਤਾ ਨਹੀਂ। ਤੇ ਆ ਕੇ ਦੇਖਿਆ, ਫਿਰ ਲੋਕਾਂ ਨੇ ਆਂਢ ਗੁਆਂਢ ਆ ਕੇ ਦਵਾ ਦਵ ਬੁਝਾਈ ਆ।
ਬਾਅਦ ਚ ਪਤਾ ਲੱਗਾ ਕਿੱਦਾਂ ਲੱਗੀ ਅੱਗ? ਵੀਡੀਓ ਤੋਂ ਪਤਾ।
ਸਾਨੂੰ ਨਹੀਂ ਬੇਟਾ ਪਤਾ ਵੀ ਕਿਸ ਤਰ੍ਹਾਂ ਲੱਗੀ, ਕਿਸ ਤਰ੍ਹਾਂ ਨਹੀਂ। ਹੁਣ ਰਾਤ ਦਾ ਵਿਖਾ ਆ, ਕਿਸੇ ਨੂੰ ਆਪਾਂ ਕੀ ਕਹਿ ਸਕਦੇ ਆ, ਕੀ ਨਹੀਂ ਕਹਿ ਸਕਦੇ।
ਕੋਈ ਵੀਡੀਓ ਆਈ ਸਾਹਮਣੇ, ਉਹ ਚ ਕੀ ਵੇਖਣ ਨੂੰ ਮਿਲਿਆ?
ਵੀਡੀਓ ਕੋਈ ਆਈ ਆ ਜਾਂ ਨਹੀਂ ਆਈ, ਇਹ ਹੁਣ ਬੇਟੇ ਨੇ ਦੇਖੀ ਆ, ਪਤਾ ਨਹੀਂ ਮੈਨੂੰ।
ਆਂਟੀ, ਵੀਡੀਓ ਆਈ, ਉਹਦੇ ਚ ਕੀ ਆਇਆ ਜੀ?
ਦੋ ਬੱਚੇ ਆਏ ਆ, ਇੱਕ ਪਤਲਾ ਜਿਹਾ, ਇੱਕ ਭਾਰਾ ਵਾ, ਮੋਟਰਸਾਈਕਲ ਤੇ ਆਏ ਆ।
ਹਾਂ।
ਪਹਿਲਾਂ ਦੋ ਚੱਕਰ ਐਨੂੰ ਲਾਏ, ਦੋ ਐਨੂੰ ਲਾਏ ਉਹਨਾਂ ਨੇ। ਬਾਅਦ ਵਿੱਚ ਉਹਨਾਂ ਨੇ ਟਾਇਰ ਦੋ ਲਏ, ਉਹਨਾਂ 'ਚ ਪੈਟਰੋਲ ਪਾਇਆ ਵਾ, ਉਹਨਾਂ 'ਚ ਪੈਟਰੋਲ ਪਾ ਕੇ ਗੱਡੀ ਦੇ ਥੱਲੇ ਰੱਖਿਆ, ਫਿਰ ਮੁੜ ਕੇ ਗੱਡੀ ਦੇ ਆਲੇ ਦੁਆਲੇ ਤੇਲ ਛਿਣਕ ਕੇ ਫਿਰ ਅੱਗ।